ਸਾਨੂੰ ਹੋ ਗਏ 30-35 ਸਾਲ ਤੇ ਯਾਤਰਾ ਕਰਦਿਆਂ ਨੂੰ।
ਮਨ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ?
ਖੁਸ਼ੀ ਤਾਂ ਬਹੁਤ ਮਿਲਦੀ ਆ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਇੱਥੋਂ ਦੀ। ਸਾਨੂੰ ਕਈ ਸਾਲ ਹੀ ਹੋ ਗਏ ਆਉਂਦਿਆਂ ਨੂੰ, ਜੋ ਮੰਨ ਕੇ ਜਾਂਦੇ ਉਹੀ ਹੁੰਦਾ।
ਆ ਜਵਾਨ ਇੱਥੋਂ ਬਾਬਾ ਬੁੱਢਾ ਸਾਹਿਬ ਤੋਂ ਹੀ ਹੋਇਆ ਸੀ ਤੇ ਆ ਸ਼ੇਰ ਬਣਿਆ ਬੈਠਾ ਦੇਖੋ, ਜਦੋਂ ਤੇ ਅਸੀਂ ਆਉਣੇ ਆ।
ਸਾਡੀ ਮਾਤਾ ਜੀ ਦੱਸਦੇ ਸੀ ਵੀ ਅਸੀਂ ਦੋ ਭਰਾ ਆ ਜੀ, ਅਸੀਂ ਬਾਬਾ ਬੁੱਢਾ ਜੀ ਸਾਹਿਬ ਜੀ ਦੀ ਹੋਣਾ ਦੀ ਕਿਰਪਾ ਦੇ ਨਾਲ ਹੀ ਹੋਏ ਹੋਏ ਆ, ਪੁੱਤਰਾਂ ਦੇ ਦਾਨੀ ਨੇ ਇਹ। ਹਾਂਜੀ।
ਆਏ ਸਾਲ ਗੱਡੀ ਪਾਲੀ ਦੀ ਆ, ਮਹਾਰਾਜ ਦੀ ਕਿਰਪਾ ਨਾਲ ਜੇ ਸੁੱਖ ਕੇ ਜਾਂਦੇ ਆ ਜੀ, ਉਹ ਹੋ ਜਾਂਦਾ।
ਅਸੀਂ ਤੇ ਜਦੋਂ ਦੇ ਆਉਣ ਲੱਗੇ ਨਾ ਜੀ, ਤੇ ਐਸੀ ਬਾਬਾ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਕੋਈ ਨਾ ਕੋਈ ਆਏ ਸਾਲ ਨਵੀਂ ਤੋਂ ਨਵੀਂ ਖੁਸ਼ੀ ਮਿਲਦੀ ਹੈ ਜੀ। ਅਸੀਂ ਇੱਕ ਗੱਡੀ ਦੀ ਅਰਦਾਸ ਕਰੀਏ, ਬਾਬਾ ਬੁੱਢਾ ਸਾਹਿਬ ਵੱਲੋਂ ਸਾਨੂੰ ਦੋ ਮਿਲਦੀਆਂ ਜੀ। ਹਾਂਜੀ, ਕਿਰਪਾ ਜੀ ਬਹੁਤ ਹੀ ਬਾਬਾ ਬੁੱਢਾ ਸਾਹਿਬ ਦੀ।
ਤੇ ਖਰਚਾ ਕੌਣ ਭਰਦਾ ਹੈ?
ਇਹ ਖਰਚਾ ਆਪ ਗੱਡੀਆਂ ਵਾਲੇ ਆਪ ਭਰਦੇ ਆ ਜੀ, ਅਸੀਂ ਆਪ।
ਸੰਗਤ ਤੋਂ ਕੋਈ ਕਿਰਾਇਆ ਨਹੀਂ?
ਨਹੀਂ ਜੀ, ਸੰਗਤ ਤੋਂ ਕੋਈ ਕਿਰਾਇਆ ਨਹੀਂ ਲੈਂਦੇ।
ਵਾਹਿਗੁਰੂ।
ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਸਭ ਕੁਝ ਹੀ।
ਖਾਸ ਤੌਰ ਤੇ ਤਸਵੀਰ ਦੀ ਗੱਲ ਕਰਦੇ, ਖੂਬਸੂਰਤ ਉਦੋਂ ਬਣੀ ਹੈ ਜਦੋਂ ਇਹਨਾਂ ਨੇ ਇਹ ਗੱਲ ਆਖ ਦਿੱਤੀ ਕਿ 12 ਤੋਂ 13 ਗੱਡੀਆਂ ਨਾਲ ਆਉਂਦੀਆਂ, 4 ਤੋਂ 500 ਸੰਗਤ ਜਿਹੜੀ ਆ ਉੱਪਰ ਹੁੰਦੀ ਹੈ ਤੇ ਨਾਲ ਦੇ ਨਾਲ ਸੰਗਤ ਤੋਂ 1 ਰੁਪਏ ਦਾ ਵੀ ਖਰਚਾ ਨਹੀਂ ਲਿੱਤਾ ਜਾਂਦਾ, ਗੱਡੀਆਂ ਆਪਣੇ ਖਰਚੇ ਤੇ ਖੁਦ ਲੈ ਕੇ ਆਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਜੋ ਆਪਣੀ ਟੀਵੀ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ, ਸ਼ਾਇਦ ਜੋੜ ਮੇਲੇ ਦੀ ਗੱਲ ਕਰ ਲਈਏ ਉਸ ਤੋਂ ਘੱਟ ਨਹੀਂ ਲੱਗਣਗੀਆਂ, ਕਿਉਂਕਿ ਸੰਗਤਾਂ ਦੀ ਤਾਦਾਦ, ਸੰਗਤਾਂ ਦਾ ਇਕੱਠ ਵੱਧਦਾ ਜਾ ਰਿਹਾ। ਗੱਲ ਕਰ ਰਹੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ, ਜਿੱਥੇ ਰਤੀਏ ਤੋਂ, ਜ਼ਿਲ੍ਹਾ ਫਤਿਹਾਬਾਦ ਤੋਂ 12 ਤੋਂ 13 ਗੱਡੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਬਾ ਬੁੱਢਾ ਸਾਹਿਬ ਵਿਖੇ ਪਹੁੰਚੀਆਂ ਨੇ। ਤਸਵੀਰਾਂ ਤੁਸੀਂ ਉਸ ਗੱਡੀ ਦੀਆਂ ਦੇਖ ਸਕਦੇ ਹੋ ਜਿਹੜੀ ਖਾਸ ਤੌਰ ਤੇ ਸਭ ਤੋਂ ਅੱਗੇ ਹੈ। ਤੇ ਯਾਤਰਾ ਬਾਬਾ ਬੁੱਢਾ ਸਾਹਿਬ ਜੋ ਪਿਛਲੇ 30 ਤੋਂ 35 ਸਾਲਾਂ ਤੋਂ ਇਹ ਯਾਤਰਾ ਚੱਲਦੀ ਆ ਰਹੀ ਹੈ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਆਉਂਦੇ ਜਿੰਨੇ ਵੀ ਅਸਥਾਨ ਧਾਰਮਿਕ ਹੁੰਦੇ ਨੇ ਉਹਨਾਂ ਤੇ ਦਰਸ਼ਨ ਕਰਦੇ ਪਹੁੰਚਦੀ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਪੂ ਜੀ, ਕਿਸ ਤਰੀਕੇ ਯਾਤਰਾ ਚੱਲਦੀ ਆ ਰਹੀ ਹੈ, ਕਿੰਨਾ ਲੰਬਾ ਸਮਾਂ ਤੁਸੀਂ ਇਸ ਯਾਤਰਾ ਦੇ ਵਿੱਚ ਜੁੜੇ ਹੋਏ ਹੋ?
ਵਾਹਿਗੁਰੂ ਜੀ ਕੀ ਫਤਿਹ। ਕਈ ਸਾਲ ਹੀ ਹੋ ਗਏ ਸਾਨੂੰ, ਹੋ ਗਏ 30-35 ਸਾਲ ਤੇ ਯਾਤਰਾ ਕਰਦਿਆਂ ਨੂੰ।
ਜੀ।
ਹਾਏ ਹਾਏ ਕਰ ਕਰ ਜੇ ਲਾਉਂਦਾ ਲਾ ਲਾ ਇਹੋ ਐ ਕਰੂਗਾ ਸਾਡਾ ਬੰਦਾ।
ਜੀ ਜੀ ਬਾਪੂ ਜੀ, ਜੀ ਜੀ। ਬਾਪੂ ਜੀ, ਕਿੰਨਾ ਕੁ ਮਨ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ ਜੀ?
ਖੁਸ਼ੀ ਤਾਂ ਬਹੁਤ ਮਿਲਦੀ ਆ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਇੱਥੋਂ ਦੀ। ਸਾਨੂੰ ਕਈ ਸਾਲ ਹੀ ਹੋ ਗਏ ਆਉਂਦਿਆਂ ਨੂੰ, ਜੋ ਮੰਨ ਕੇ ਜਾਂਦੇ ਉਹੀ ਹੁੰਦਾ।
ਬਾਪੂ ਜੀ,
ਆਏ ਸਾਲ ਗੱਡੀ ਪਾਲੀ ਦੀ ਆ, ਮਹਾਰਾਜ ਦੀ ਕਿਰਪਾ ਨਾਲ ਜੇ ਸੁੱਖ ਕੇ ਜਾਂਦੇ ਆ ਜੀ, ਉਹ ਹੋ ਜਾਂਦਾ।
ਕਿੰਨੀ ਕੁ ਸੰਗਤ ਹੋਏਗੀ ਬਾਪੂ ਜੀ ਨਾਲ?
ਸਾਡੇ ਗੱਡੀਆਂ ਤੇ ਹੋਈ ਨਹੀਂ 40 50 50 ਸੰਗਤ, ਸਾਰੀਆਂ ਜ਼ਿਆਦੀਆਂ ਗੱਡੀਆਂ ਬਹੁਤ 12 13 ਗੱਡੀਆਂ ਆਈਆਂ, ਸਾਰੀਆਂ ਹੀ ਇੰਨੇ ਆ ਰਹੀਆਂ ਨੇ।
ਇੱਕ ਗੱਡੀ 'ਚ 50 ਤੋਂ 60 ਵੀ ਹੋ ਜਾਂਦੀ ਹੈ ਜੀ।
ਕਹਿ ਸਕਦੇ 500 ਤੋਂ ਉੱਪਰ ਹੀ ਸੰਗਤ ਹੋਏਗੀ।
ਹਾਂ ਹਾਂ, 500 ਉੱਪਰ ਹੀ ਹੋ ਜਾਂਦੇ।
ਰੱਬੋ, ਹਾਂਜੀ ਹਾਂਜੀ, ਬਹੁਤ ਜੀ।
ਹਾਂ ਜੀ, ਹਾਂਜੀ, 500 ਤੋਂ ਉੱਪਰ ਹੀ ਜ਼ਿਆਦੇ ਹੋ ਜਾਂਦੀਆਂ ਨੇ।
ਸਾਡੇ ਮੱਲੇ ਇੱਕ ਰਤੀਏ ਹਲਕੇ ਚ ਐਰਵਾਂ ਪਿੰਡ ਹੈ ਜੀ, ਉਸ ਪਿੰਡ ਦੇ ਵਿੱਚੋਂ ਘੱਟ ਤੋਂ ਘੱਟ 5 ਗੱਡੀਆਂ ਤੋਂ 4 ਤੋਂ 5 ਗੱਡੀਆਂ ਆਉਂਦੀਆਂ ਜੀ ਇੱਕ ਪਿੰਡ ਦੇ ਵਿੱਚੋਂ ਹੀ।
ਜੀ।
ਤੇ ਇਹ ਗੱਡੀ ਜਿਵੇਂ ਹੁਣ ਸਾਡੇ ਸ਼ਹਿਰ ਦੇ ਵਿੱਚੋਂ ਰਤੀਏ ਚੋਂ ਆ ਰਹੀ ਹੈ ਜੀ, ਸਿਰਫ ਇਹ ਸ਼ਹਿਰ ਦੀ ਲਾ ਲਓ ਵੀ ਇੱਕ ਕਲੋਨੀ ਦੀ ਸੰਗਤ ਹੈ ਜੀ, ਵੀ ਇੰਨੀ ਕੁ ਸ਼ਰਧਾ ਭਾਵਨਾ ਨੇ ਸੰਗਤ ਦੇ ਵਿੱਚ ਬਹੁਤ ਹੀ ਜ਼ਿਆਦਾ। ਤੇ ਜਦੋਂ ਵੀ ਕਿਤੇ ਆਉਣਾ ਹੁੰਦਾ ਆ, ਮਹੀਨਾ ਮਹੀਨਾ ਪਹਿਲਾਂ ਹੀ ਬਾਬਾ ਬੁੱਢਾ ਸਾਹਿਬ ਦੀ ਤਿਆਰੀ ਚੱਲਣ ਲੱਗ ਪੈਂਦੀ ਹੈ ਜੀ। ਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ, ਬਹੁਤ ਹੀ ਖੁਸ਼ੀ ਦੇ ਨਾਲ, ਬਹੁਤ ਹੀ ਉਤਸਵ ਹੋ ਕੇ।
ਐਸਾ ਕਿਹੜਾ ਮੋਹ ਹੈ ਜੀ ਬਾਬਾ ਬੁੱਢਾ ਸਾਹਿਬ ਜੀ ਨਾਲ ਜਿਹੜਾ ਹਰ ਵਾਰ ਖਿੱਚ ਕੇ ਲੈ ਆਉਂਦਾ ਜੀ?
ਮੋਹ ਜੀ ਦੇਖੋ ਜੀ, ਗੁਰੂ ਰਾਮਦਾਸ ਦੀ ਧਰਤੀ ਤੋਂ ਕੀ ਨਹੀਂ ਹੈ ਜੀ, ਸਾਰਾ ਕੁਝ ਹੀ ਹੈ ਜੀ। ਇਸ ਧਰਤੀ ਨੂੰ ਤੇ ਲੋਕ ਤਰਸਦੇ ਆ ਜੀ, ਤਰਸਦੇ ਬਾਬਾ ਬੁੱਢਾ ਸਾਹਿਬ ਦੇ ਦਰਸ਼ਨਾਂ ਆਉਂਦੇ। ਬਾਕੀ ਰਹੀ ਮੋਹ ਦੀ ਗੱਲ ਜੀ, ਅਸੀਂ ਤੇ ਜਦੋਂ ਦੇ ਆਉਣ ਲੱਗੇ ਨਾ ਜੀ, ਐਸੀ ਬਾਬਾ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਕੋਈ ਨਾ ਕੋਈ ਆਏ ਸਾਲ ਨਵੀਂ ਤੋਂ ਨਵੀਂ ਖੁਸ਼ੀ ਮਿਲਦੀ ਹੈ ਜੀ। ਅਸੀਂ ਇੱਕ ਗੱਡੀ ਦੀ ਅਰਦਾਸ ਕਰੀਏ, ਬਾਬਾ ਬੁੱਢਾ ਸਾਹਿਬ ਵੱਲੋਂ ਸਾਨੂੰ ਦੋ ਮਿਲਦੀਆਂ ਜੀ। ਹਾਂਜੀ, ਕਿਰਪਾ ਜੀ ਬਹੁਤ ਹੀ ਬਾਬਾ ਬੁੱਢਾ ਸਾਹਿਬ ਦੀ, ਬਹੁਤ ਹੀ ਦਾਤੇ ਦੀ ਮਿਹਰ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਜੀਤ ਸਿੰਘ ਜੀ।
ਜੀ, ਕਿੰਨਾ ਲੰਬਾ ਸਮਾਂ ਹੋ ਗਿਆ ਇਸ ਯਾਤਰਾ ਦੇ ਵਿੱਚ, ਕਿਸ ਤਰੀਕੇ ਲੱਗਦਾ ਇਸ ਯਾਤਰਾ ਦਾ ਹਿੱਸਾ ਬਣ ਕੇ ਜੀ?
ਵੀਰ ਜੀ, ਇਹ ਤੇ ਪਹਿਲਾਂ ਸਾਡੇ ਜਿਵੇਂ ਦਾਦਾ ਜੀ ਸੀਗੇ, ਉਹ ਆਉਂਦੇ ਸੀ, ਜਿਵੇਂ ਸਾਡੇ ਪਿਤਾ ਜੀ ਹੋ ਗਏ, ਹੁਣ ਅਸੀਂ ਹੋ ਗਏ, ਗਾਂਹ ਸਾਡੇ ਬੱਚੇ, ਇਸੇ ਤਰ੍ਹਾਂ ਹੀ ਬਹੁਤ ਲੰਮੇ ਸਮੇਂ ਤੋਂ ਜਿਹੜੀ ਸੰਗਤ ਇੱਥੇ ਜੁੜੀ ਹੋਈ ਆ।
ਜੀ।
Baba Budha Sahib ਜੀ ਹੋ ਗਏ, ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਹੋ ਗਏ, ਗੁਰੂ ਰਾਮਦਾਸ ਮਹਾਰਾਜ ਜੀ ਹੋ ਗਏ। ਅਸੀਂ 1 ਜਨਵਰੀ ਨੂੰ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀ ਬਰਸੀ ਤੇ ਅਸੀਂ ਟਰੱਕ ਲੈ ਕੇ ਆਉਂਦੇ ਆ।
ਜੀ,
ਅਸੀਂ ਹਰ ਵਾਰੀ ਜੀ 12-12, 13-13 ਗੱਡੀਆਂ ਜਿਹੜੀਆਂ ਹਰਿਆਣਾ ਡਿਸਟ੍ਰਿਕਟ ਫਤਿਹਾਬਾਦ ਤੋਂ ਲੈ ਕੇ ਇੱਥੇ ਸੰਗਤ ਪਹੁੰਚਦੀ ਆ ਜੀ। ਬਾਕੀ ਸੰਗਤ ਇਹੋ ਜਿਹੀ ਵੀ ਆ ਜਿਹੜੀ ਆਪ ਗੱਡੀਆਂ ਖੁਦ ਕਿਰਾਏ ਤੇ ਕਰ ਕਰਕੇ ਵੀ ਲੈ ਕੇ ਆਉਂਦੇ, ਲੋਕ ਕਾਰਾਂ ਲੈ ਕੇ ਬਹੁਤ ਆਉਂਦੇ ਆ, ਵੀ ਬਹੁਤ ਜ਼ਿਆਦਾ ਸ਼ਰਧਾ ਦੇ ਨਾਲ ਸੰਗਤਾਂ ਇੱਥੇ ਪਹੁੰਚਦੀਆਂ ਜੀ। ਤੇ ਮਹਾਰਾਜ ਦੀ ਬੜੀ ਕਿਰਪਾ, ਗੁਰੂ ਰਾਮਦਾਸ ਸਾਹਿਬ ਜੀ ਦੀ, ਬਾਬਾ ਬੁੱਢਾ ਸਾਹਿਬ ਜੀ ਦੀ। ਤੇ ਇੱਕ ਹੋਰ ਤੁਹਾਨੂੰ ਮੈਂ ਵੱਡੀ ਗੱਲ ਦੱਸ ਦਿੰਦਾ ਵੀ ਸਾਡੀ ਮਾਤਾ ਜੀ ਦੱਸਦੇ ਸੀ ਵੀ ਅਸੀਂ ਦੋ ਭਰਾ ਆ ਜੀ, ਅਸੀਂ ਬਾਬਾ ਬੁੱਢਾ ਜੀ ਸਾਹਿਬ ਜੀ ਦੀ ਹੋਣਾਂ ਦੀ ਕਿਰਪਾ ਦੇ ਨਾਲ ਹੀ ਹੋਏ ਹੋਏ ਆ, ਪੁੱਤਰਾਂ ਦੇ ਦਾਨੀ ਨੇ ਇਹ।
ਪੁੱਤਰਾਂ ਦੀਆਂ ਦਾਤਾਂ।
ਹਾਂਜੀ, ਤੇ ਇਸ ਕਰਕੇ ਅਸੀਂ ਜਦੋਂ ਉਹਨਾਂ ਨੇ ਸਾਨੂੰ ਮਾਤਾ ਜੀ ਨੇ ਦੱਸਿਆ ਸੀ, ਉਦੋਂ ਤੋਂ ਅਸੀਂ ਵੀ ਬਹੁਤ ਜ਼ਿਆਦਾ ਆਉਂਦੇ ਜਾਂਦੇ ਜੀ।
ਕਿੰਨਾ ਕੁ ਵਡਭਾਗਾ ਮੰਨਦੇ ਹੋ, ਇੱਕ ਤਾਂ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੋਂ ਅਰਦਾਸ ਹੋ ਕੇ ਤੁਸੀਂ ਜਨਮ ਲਿਆ, ਉਹਨਾਂ ਦੇ ਸਥਾਨ ਤੇ ਹਾਲੇ ਤੱਕ ਜੁੜੇ ਹੋਏ ਹੋ, ਉਮਰ ਵੀ ਹੋ ਗਈ, ਅੱਗੇ ਬੱਚੇ ਵੀ ਹੋ ਗਏ ਆ।
ਦੇਖੋ ਜੀ, ਸਾਡਾ ਜਿਹੜਾ ਇਹ ਪਿਆਰ ਆ ਨਾ ਜੀ, ਇਹ ਦਿਲ ਤੋਂ ਪਿਆਰ ਆ, ਨਾ ਕਿ ਅਸੀਂ ਮੰਗਾਂ ਮੰਗਣੀਆਂ ਜਿਹੜੀਆਂ, ਉਹ ਸਾਡਾ ਗੁਰੂ ਆ, ਸਾਡਾ ਪਿਓ ਆ, ਉਹਨੂੰ ਆਪਣੇ ਆਪ ਹੀ ਪਤਾ ਵੀ ਸਾਨੂੰ ਇਹਨਾਂ ਮੇਰੇ ਬੱਚਿਆਂ ਨੂੰ ਕੀ ਚਾਹੀਦਾ, ਉਹ ਆਪਣੇ ਆਪ ਹੀ ਸਾਨੂੰ ਸਭ ਕੁਝ ਦੇਈ ਜਾਂਦਾ। ਤੇ ਬਾਕੀ ਸਾਡਾ ਜਿਹੜਾ ਦਿਲੋਂ ਪਿਆਰ ਹੈ ਜੀ, ਉਹ ਸਾਨੂੰ ਖਿੱਚ ਕੇ ਲੈ ਕੇ ਆਉਂਦਾ।
ਅੱਛਾ, ਪੰਜਾਬ 'ਚ ਜਾਇਆ ਦਾ, ਪੰਜਾਬ 'ਚ ਜੰਮਿਆ ਦਾ ਕਿੰਨਾ ਮਾਣ ਮਹਿਸੂਸ ਹੈ, ਖਾਸ ਤੌਰ ਤੇ ਪੰਜਾਬ ਦੇ ਵਿੱਚ ਇੰਨਾ ਮੋਹ ਦੇਖਣ ਨੂੰ ਮਿਲਦਾ ਜੀ?
ਮੈਂ ਕਿਹਾ ਅਸੀਂ ਕੱਲ ਵੀ ਇਹ ਗੱਲ ਕਰਦੇ ਆਉਂਦੇ ਸੀਗੇ ਵੀ ਇੱਕ ਸਿਰਫ ਪੰਜਾਬ ਦੀ, ਪੂਰੇ ਇੰਡੀਆ ਦੇ ਵਿੱਚ ਇੱਕ ਸਿਰਫ ਪੰਜਾਬ ਦੀ ਹੀ ਧਰਤੀ ਆ ਜਿਹੜੇ ਸਾਨੂੰ ਥਾਂ ਥਾਂ ਤੇ ਲੰਗਰ ਲੱਗੇ ਮਿਲੇ, ਖਾਸ ਕਰਕੇ ਮਾਝੇ ਦੀ ਧਰਤੀ ਤੇ।
ਜੀ।
ਤੇ ਵੀ ਸਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਆਈ, ਕਿਤੇ ਸਾਨੂੰ ਚਾਹ ਪਕੌੜਿਆਂ ਦਾ ਲੰਗਰ, ਕਿਤੇ ਪ੍ਰਸ਼ਾਦਾ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ। ਤੇ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਇੱਥੋਂ ਦੇ ਲੋਕ ਨੇ ਬਹੁਤ ਜ਼ਿਆਦਾ ਸੇਵਾ ਕਰਦੇ ਜੀ।
10 ਤੋਂ 12 ਗੱਡੀਆਂ ਤੁਸੀਂ ਲੈ ਕੇ ਆਉਂਦੇ, 4-500 ਤੋਂ ਉੱਪਰ ਤੁਹਾਡੇ ਨਾਲ ਸੰਗਤ ਹੁੰਦੀ ਹੈ। ਆਖਦੇ ਆ ਕਿ ਰਸਤੇ 'ਚ ਰੁਕਾਵਟਾਂ ਆਉਂਦੀਆਂ ਜੇ ਕਿਤੇ ਮੰਜ਼ਿਲ ਤੇ ਪਹੁੰਚਣਾ ਹੋਵੇ, ਕਦੇ ਕੋਈ ਰੁਕਾਵਟ ਆਈ ਹੈ ਜੀ ਗੁਰੂ ਦੇ ਸਥਾਨ ਤੇ ਪਹੁੰਚਣ ਲੱਗਿਆ?
ਨਹੀਂ ਜੀ, ਸਾਨੂੰ ਕਦੇ ਵੀ ਅਜੇ ਤੱਕ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਨਾ ਹੀ ਕਦੀ ਆਈ ਹੈ ਤੇ ਨਾ ਹੀ ਸ਼ਾਇਦ ਸਾਡੇ ਹਿਸਾਬ ਨਾਲ ਕਦੀ ਆਊਗੀ। ਸਾਨੂੰ ਇੰਨਾ ਵਿਸ਼ਵਾਸ ਹੈ ਜੀ ਸਾਡੇ ਮਹਾਰਾਜ ਤੇ, Baba Budha Sahib ਜੀ ਤੇ, ਗੁਰੂ ਰਾਮਦਾਸ ਮਹਾਰਾਜ ਜੀ ਤੇ। ਤੇ ਅਸੀਂ ਜਦੋਂ ਉੱਥੋਂ ਚੱਲਦੇ ਸੀ ਹਰ ਵਾਰੀ ਸੰਗਤ ਨੂੰ ਦਰਸ਼ਨ ਕਰਵਾਉਂਦੇ ਹੀ ਆਉਂਦੇ ਆ, ਦਰਸ਼ਨ ਕਰਵਾਉਂਦੇ ਹੀ ਲੈ ਕੇ ਜਾਂਦੇ ਆ।
ਜਿੰਨੇ ਤੀਰਥ ਸਥਾਨ ਹੈ
ਹਾਂਜੀ, ਜਿੰਨੇ ਵੀ ਤੀਰਥ ਸਥਾਨ ਹੈ ਜੀ।
ਤੇ ਖਰਚਾ ਕੌਣ ਭਰਦਾ ਜੀ?
ਇਹ ਖਰਚਾ ਆਪ ਗੱਡੀਆਂ ਵਾਲੇ ਆਪ ਭਰਦੇ ਆ ਜੀ, ਅਸੀਂ ਆਪ।
ਸੰਗਤ ਤੋਂ ਕੋਈ ਕਿਰਾਇਆ ਨਹੀਂ?
ਨਹੀਂ ਜੀ, ਸੰਗਤ ਤੋਂ ਕੋਈ ਕਿਰਾਇਆ ਨਹੀਂ ਲੈਂਦੇ।
ਵਾਹਿਗੁਰੂ।
ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਹੈ ਤੇ Baba Budha Sahib ਜੀ ਦਾ ਸਭ ਕੁਝ ਹੀ, ਤੇ ਜਿੰਨੇ ਜੋਗੇ ਹੈਗੇ ਜੀ ਰਾਹ ਦੇ ਵਿੱਚ ਵੀ ਸੇਵਾ ਕਰਦੇ ਹੁੰਦੇ ਆ।
ਇਹ ਖਾਸ ਤੌਰ ਤੇ ਤਸਵੀਰ ਦੀ ਗੱਲ ਕਰਦੇ, ਖੂਬਸੂਰਤ ਉਦੋਂ ਬਣੀ ਹੈ ਜਦੋਂ ਇਹਨਾਂ ਨੇ ਇਹ ਗੱਲ ਆਖ ਦਿੱਤੀ ਕਿ 12 ਤੋਂ 13 ਗੱਡੀਆਂ ਨਾਲ ਆਉਂਦੀਆਂ, 4 ਤੋਂ 500 ਸੰਗਤ ਜਿਹੜੀ ਆ ਉੱਪਰ ਹੁੰਦੀ ਹੈ ਤੇ ਨਾਲ ਦੇ ਨਾਲ ਸੰਗਤ ਤੋਂ 1 ਰੁਪਏ ਦਾ ਵੀ ਖਰਚਾ ਨਹੀਂ ਲਿੱਤਾ ਜਾਂਦਾ, ਗੱਡੀਆਂ ਆਪਣੇ ਖਰਚੇ ਤੇ ਖੁਦ ਲੈ ਕੇ ਆਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਆਖਣਾ ਚਾਹੋਗੇ, ਇਸ ਯਾਤਰਾ ਦਾ ਹਿੱਸਾ ਬਣੇ ਹੋ, ਕਿੰਨੇ ਲੰਬੇ ਸਮੇਂ ਤੋਂ ਯਾਤਰਾ ਦਾ ਹਿੱਸਾ ਬਣੇ ਹੋ, ਸਿਆਣੇ ਨਿਆਣੇ ਹਰ ਕੋਈ ਇਸ ਯਾਤਰਾ ਦਾ ਹਿੱਸਾ ਬਣਿਆ ਹੋਇਆ ਜੀ।
ਅਸੀਂ ਪਹਿਲਾਂ ਸਾਡੇ ਵੱਡੇ ਆਉਂਦੇ ਹੁੰਦੇ ਸੀ, ਹੁਣ 25-26 ਸਾਲ ਸਾਨੂੰ ਵੀ ਹੋ ਗਏ ਆਉਂਦਿਆਂ ਨੂੰ, ਤੇ ਜਿਹੜੀ ਸੁੱਖਣਾ ਸੁੱਖਦੇ ਆ ਉਹ ਪੂਰੀ ਹੁੰਦੀ ਹੈ ਬਿਲਕੁਲ, ਜਿਹੜੀ ਸੁੱਖ ਗਏ ਉਹ ਪੂਰੀ ਹੁੰਦੀ ਆ। ਆਹ ਇੱਕ ਆ ਜਵਾਨ ਇੱਥੋਂ Baba Budha Sahib ਤੋਂ ਹੀ ਹੋਇਆ ਸੀ ਤੇ ਆ ਸ਼ੇਰ ਬਣਿਆ ਬੈਠਾ ਦੇਖੋ। ਜਦੋਂ ਤੇ ਅਸੀਂ ਆਉਣੇ ਆ ਤੇ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਈ ਵੀ ਜਿਹੜੀ ਅਸੀਂ ਸੁੱਖ ਜੇ ਜਾਈਏ ਤੇ ਸਾਡੀ ਪੂਰੀ ਨਾ ਹੋਵੇ। ਤੇ ਆਸਥਾ ਤਾਂ ਫਿਰ ਐ ਜਿਵੇਂ ਕਹਿੰਦੇ ਆ ਨੇਚਾ ਬਣ ਜਾਂਦੀ ਹੈ ਜੀ। ਹਾਂਜੀ।
ਤੇ ਮਾਣ ਕਿੰਨਾ ਕੁ ਮਹਿਸੂਸ ਹੁੰਦਾ ਹੈ ਜੀ ਇਸ ਸਥਾਨ ਤੇ ਜਦ ਦਰਸ਼ਨ ਕਰਨ ਆਉਂਦੇ ਹੋ, ਅੰਮ੍ਰਿਤਸਰ ਸਾਹਿਬ ਪਹੁੰਚਦੇ ਹੋ, ਮਨ ਨੂੰ ਕਿਸ ਤਰੀਕੇ ਮਹਿਸੂਸ ਹੁੰਦਾ ਹੈ ਜੀ?
ਮਨ ਨੂੰ ਤਾਂ ਐਂ ਸ਼ਾਂਤੀ ਮਿਲਦੀ ਹੈ ਜੀ ਪੂਰੀ, ਤੇ ਮਾਣ ਅਸੀਂ ਇੰਨੇ ਬਿਆਨ ਹੀ ਨਹੀਂ ਸਾਡੇ ਕੋਲ ਜਿੰਨਾ ਮਾਣ ਅਸੀਂ ਬਿਆਨ ਕਰ ਸਕੀਏ ਵੀ ਇੰਨਾ ਮਾਣ ਆ ਸਾਡੇ, ਲਫ਼ਜ਼ ਵੀ ਘੱਟ ਪੈ ਜਾਂਦੇ ਆ, ਇੰਨਾ ਮਾਣ ਹੈ ਸਾਨੂੰ।
ਖੁਸ਼ੀ ਤੁਹਾਡੇ ਚਿਹਰੇ ਤੇ ਦਿਖ ਰਹੀ ਹੈ ਜੀ, ਉੱਤੋਂ ਮੇਲਾ ਚੱਲ ਰਿਹਾ Baba Budha Sahib ਜੀ ਦਾ, ਅੱਜ ਫੇਰ ਉੱਥੇ ਪਹੁੰਚੋਗੇ ਦਰਸ਼ਨ ਕਰਨ ਦੇ ਲਈ।
ਹਾਂਜੀ ਹਾਂ।
ਸੰਗਤ ਪਹੁੰਚ ਰਹੀ ਹੈ, 4 ਤੋਂ 500 ਸੰਗਤ ਤੁਸੀਂ ਲੈ ਕੇ ਪਹੁੰਚਦੇ ਹੋ, ਮੇਲੇ ਦੀ ਸ਼ਾਨ ਵਧਾਉਂਦੇ ਹੋ, ਸ਼ਰਧਾ ਭਾਵਨਾ ਨਾਲ ਸੰਗਤ ਪਹੁੰਚਦੀ ਹੈ। ਸੰਗਤ ਦੇ ਰੁਖ ਕਿਸ ਤਰ੍ਹਾਂ ਹੁੰਦੇ ਆ, ਸੰਗਤ ਕਿੰਨੀ ਕੁ ਭਾਵੁਕ ਹੁੰਦੀ ਹੈ ਜਦ ਪਹੁੰਚਦੀ ਹੈ ਜੀ?
ਸੰਗਤ ਵੀ ਬੜੇ ਪ੍ਰੇਮ ਨਾਲ ਉਹ ਕਰਦੀ ਹੈ ਜੀ। ਹੁਣ ਕਈ ਵਾਰੀ ਦੇਖਦੇ ਹਾਂ ਅਸੀਂ ਬਾਹਲੇ ਹੁੱਲੜਬਾਜ਼ੀ ਕਰਦੇ ਆ, ਸਾਡੀ ਸੰਗਤ ਬਿਲਕੁਲ ਕੋਈ ਇਹੋ ਜਿਹਾ ਕੰਮ ਨਹੀਂ ਕਰਦੀ, ਨਾਮ ਜਪਦੀ ਆਉਂਦੀ ਆ, ਜੈਕਾਰੇ ਛੱਡਦੀ ਆਉਂਦੀ ਆ, ਕੋਈ ਸ਼ਰਾਰਤਬਾਜ਼ੀ ਨਹੀਂ ਕਰੂਗੀ ਬਿਲਕੁਲ। ਹਾਂਜੀ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਕਰਨਦੀਪ ਸਿੰਘ ਜੀ।
ਵੀਰੇ, ਤੁਸੀਂ ਵੀ Baba Budha Sahib ਦੇ ਸਥਾਨ ਤੋਂ ਅਰਦਾਸ ਕਰਕੇ ਜਨਮ ਲਿਆ, ਕਿੰਨਾ ਕੁ ਵਡਭਾਗਾ ਮੰਨਦੇ ਹੋ ਕਿ ਅੱਜ ਉਸੇ ਸਥਾਨ ਨਾਲ ਆਸਥਾ ਜੁੜੀ ਹੋਈ ਹੈ ਤੇ ਪਹੁੰਚਦੇ ਵੀ ਹੋ ਕਿੰਨੇ ਸਾਲਾਂ ਤੋਂ?
ਮੈਂ ਤਾਂ ਬਹੁਤ ਵਡਭਾਗਾ ਮੰਨਦਾ ਆ ਜੀ, ਮੈਨੂੰ ਹੋ ਗਏ ਸੰਭਾਲ ਨੂੰ ਮੈਨੂੰ 10 ਸਾਲ ਹੋ ਗਏ ਜੀ ਆਉਂਦੇ, ਹਰ ਸਾਲ ਆਈਦਾ ਇੱਥੇ, ਗੱਡੀ ਲੈ ਕੇ ਆਈਦੀ ਆ, ਸੰਗਤ ਲੈ ਕੇ ਆਈਦੀ ਆ ਜੀ। ਬਹੁਤ ਵਧੀਆ ਮਨ ਖੁਸ਼ ਹੁੰਦਾ ਜੀ।
10 ਸਾਲ ਦੇ ਡਰਾਈਵਰੀ ਕਰਦੇ ਨੂੰ ਹੋ ਗਏ ਜੀ, ਆਪ ਗੱਡੀ ਚਲਾ ਕੇ ਲਿਆਉਂਦਾ। ਪਹਿਲਾਂ ਬੱਚਿਆਂ ਮਾਂ ਪਿਓ ਨਾਲ ਆਉਂਦਾ ਰਿਹਾ ਬੱਚਿਆਂ ਦੇ।
ਹਾਂਜੀ, ਹੁਣ ਆਪ ਗੱਡੀ ਚਲਾ ਕੇ ਲੈ ਕੇ ਆਈਦੀ ਆ ਜੀ।
ਇੱਕ ਨਾ ਪੰਜਾਬ 'ਚ ਜਾਇਆ ਦਾ ਬੜਾ ਮਾਣ ਹੁੰਦਾ ਹੈ ਜੀ, ਉੱਤੋਂ ਇਹ ਖਾਸ ਤੌਰ ਤੇ ਤਸਵੀਰਾਂ ਪੰਜਾਬ ਦੇ ਵਿੱਚ ਹੈ, ਜਿੱਥੇ ਪੰਜਾਬੀ ਵਸਦਾ ਉੱਥੇ ਦੇਖਣ ਨੂੰ ਮਿਲਦੀਆਂ। ਸੋ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਜਦ ਪੰਜਾਬ ਦੇ ਵਿੱਚ ਜੰਮੇ ਹੋਏ?
ਪੰਜਾਬ 'ਚ ਬਹੁਤ ਫਰਕ ਆ ਜੀ, ਆਪਾਂ ਹੋਰ ਸਟੇਟ 'ਚ ਜਾਂਦੇ ਆ, ਬਹੁਤ ਫਰਕ ਆ। ਪੰਜਾਬ 'ਚ ਆਪਣਾ ਆਪਦਾ ਮਨ ਐਂ ਲੱਗਦਾ ਜਿਵੇਂ ਆਪਦੇ ਘਰੇ ਆ ਗਏ ਹੁੰਨੇ ਆ। ਇੱਕ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਪੰਜਾਂ ਦਰਿਆਵਾਂ ਦੀ ਧਰਤੀ ਆ, ਬਹੁਤ ਮਾਣ ਮਹਿਸੂਸ ਹੁੰਦਾ ਸਾਨੂੰ। ਥਾਂ ਥਾਂ ਲੰਗਰ ਲੱਗੇ ਆ, ਥਾਂ ਥਾਂ ਚਾਹ ਪ੍ਰਸ਼ਾਦਾ ਪਕੌੜਿਆਂ ਦਾ ਲੰਗਰ ਚੱਲਦਾ ਜੀ। ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਕਿ ਅਸੀਂ ਬਾਹਰ ਆਏ ਆ ਜਾਂ ਕਿਵੇਂ, ਕੋਈ ਇਹੋ ਜਿਹੀ ਉਹ ਗੱਲ ਨਹੀਂ ਹੈਗੀ ਜੀ।
ਬਾਬਾ ਜੀ, ਜਿਉਂ-ਜਿਉਂ ਅੰਮ੍ਰਿਤਸਰ ਨੇੜੇ ਆਉਂਦਾ ਜਾਂਦਾ ਹੈ ਜੀ, ਅਸਥਾਨ Baba Budha Sahib ਜਿੱਥੇ ਮੇਲੇ ਤੇ ਆਏ ਹੋ, ਜਿਉਂ-ਜਿਉਂ ਅੰਮ੍ਰਿਤਸਰ ਨੇੜੇ ਆਉਂਦਾ ਜਾਂਦਾ, ਮਨ ਨੂੰ ਕਿੰਨਾ ਕੁ ਕਿਸ ਤਰੀਕੇ ਮਹਿਸੂਸ ਹੁੰਦਾ ਹੈ, ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ?
ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸ ਕੇ ਹਟਿਆ ਜੀ, ਸਾਡਾ ਵੀ ਦਿਲੋਂ ਸਾਡਾ ਇੰਨਾ ਜ਼ਿਆਦਾ ਪ੍ਰੇਮ ਪਿਆਰ ਹੈ ਜੀ। ਅਸੀਂ ਜਦੋਂ ਬਾਬਾ ਜੀ ਦਾ ਮੇਲਾ ਸ਼ੁਰੂ ਹੋ ਜਾਂਦਾ ਜਾਂ ਸਾਨੂੰ ਪਤਾ ਲੱਗ ਜਾਂਦਾ ਵੀ ਇੰਨੀ ਤਰੀਕ ਨੂੰ ਮੇਲਾ, ਸਾਡੀ ਸੰਗਤ ਜਿੰਨੀ ਵੀ ਸੰਗਤ ਆਉਂਦੀ, ਇਕੱਲੇ ਅਸੀਂ ਨਹੀਂ, ਜਿੰਨੀ ਵੀ ਸੰਗਤ ਆਉਂਦੀ ਆ, ਇੱਕ ਇੱਕ ਮਹੀਨਾ ਮਹੀਨਾ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਵੀ ਆਪਾਂ Baba Budha Sahib ਜੀ ਦੇ ਮੇਲੇ ਤੇ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਸੋ ਇੱਕ ਗੱਡੀ ਇਹ ਤਸਵੀਰ ਦਿਖਾਈ ਹੈ, ਬਾਕੀ ਗੱਡੀਆਂ ਦੀਆਂ ਤਸਵੀਰਾਂ ਦਿਖਾਣੇ।
ਖਾਲਸਾ, ਵਾਹਿਗੁਰੂ।
ਇੱਕ ਉਹ ਟਰਾਲੀ ਲੱਗੀ ਹੋਈ ਹੈ। ਦੂਸਰੇ ਪਾਸੇ ਗੱਲ ਕਰੀਏ ਤਾਂ ਅੱਜ ਇਹ ਸੜਕ ਇਸ ਤਰੀਕੇ ਲੱਗ ਰਹੀ ਹੈ ਜਿਵੇਂ ਇੱਥੋਂ ਮੇਲੇ ਨੂੰ ਗੱਡੀਆਂ ਜਾ ਰਹੀਆਂ ਹੋਣ। ਸੋ ਖਾਸ ਤੌਰ ਤੇ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ, ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ ਪੀਰਾਂ ਦੀਆਂ ਧਰਤੀਆਂ, ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਸੰਗਤ ਇੱਥੇ ਪਹੁੰਚ ਰਹੀ ਹੈ। ਰਤੀਏ ਤੋਂ ਸੰਗਤ ਇੱਥੇ ਪਹੁੰਚੀ ਹੈ, ਜ਼ਿਲ੍ਹਾ ਫਤਿਹਾਬਾਦ, ਤੇ ਕਰੀਬ ਕਰੀਬ 500 ਤੋਂ ਉੱਪਰ ਸੰਗਤ ਸਿਰਫ ਰਤੀਏ ਤੋਂ ਜਿਹੜੀ ਇੱਥੇ ਪਹੁੰਚੀ ਹੋਈ ਹੈ। ਸੋ ਫਿਲਹਾਲ ਇਸ ਸੜਕ ਦੇ ਖੱਬੇ ਸੱਜੇ ਦੋਨੋਂ ਪਾਸੇ ਗੱਲ ਕਰਦੇ ਆ ਤਾਂ ਸੰਗਤ ਟਰਾਲੀਆਂ ਦੇ ਵਿੱਚ ਬੈਠੀ ਹੋਈ ਦਿਖੇਗੀ ਤੇ ਕੁਝ ਸੰਗਤ ਜਿਹੜੀ ਹੈ ਆਪਣੇ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਨ ਦੇ ਲਈ ਪਹੁੰਚੀ ਹੋਈ ਹੈ। ਤਸਵੀਰ ਦੂਰ ਦੂਰ ਤੱਕ ਸਿਰਫ ਅੱਜ ਸਾਨੂੰ ਅੰਮ੍ਰਿਤਸਰ ਦੀ ਧਰਤੀ ਤੇ ਸਿਰਫ ਟਰਾਲੀਆਂ ਦੇਖਣ ਨੂੰ ਮਿਲਦੀ ਹੈ। ਖਾਸ ਤੌਰ ਤੇ ਗੱਲ ਕਰੀਏ ਤਾਂ ਪੰਜਾਬ ਦੀ ਖੂਬਸੂਰਤ ਤਸਵੀਰ, ਜਿੱਥੇ ਸੋਹਣੇ ਸਜਾ ਕੇ ਟਰੈਕਟਰ ਟਰਾਲੀਆਂ ਜਿਹੜੇ ਇੱਥੇ ਲਿਆਂਦੇ ਗਏ ਆ, ਟਰੈਕਟਰ ਟਰਾਲੀਆਂ। ਨਾਲ ਦੇ ਨਾਲ ਗੱਲ ਕਰੀਏ, ਕੋਈ ਵੀ ਜਿਹੜੀ ਹੈ ਹੁੱਲੜਬਾਜ਼ੀ ਨਹੀਂ ਕੀਤੀ ਜਾ ਰਹੀ। ਉਸ ਤੋਂ ਵੀ ਸੋਹਣੀ ਖੂਬਸੂਰਤ ਤਸਵੀਰ ਇਹ ਬਣਾਉਂਦੀ ਹੈ ਜਦ ਨਿਆਣੇ ਤੋਂ ਲੈ ਕੇ ਸਿਆਣੇ ਦੀ ਉਮਰ ਤੱਕ ਇੱਥੇ ਸੰਗਤ ਪਹੁੰਚ ਰਹੀ ਹੋਵੇ ਤੇ ਪੂਰੇ ਸ਼ਰਧਾ ਭਾਵਨਾ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਦੀ ਹੋਵੇ। ਸੋ ਇਹ ਖਾਸ ਤੌਰ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਉਹ ਪੂਰੇ ਮਨ ਤਨ ਦੇ ਨਾਲ ਆਪਣੇ ਤੀਰਥ ਸਥਾਨਾਂ ਦੇ ਨਾਲ ਜੁੜੀ ਹੈ, ਚਾਹੇ ਉਹ ਪੰਜਾਬ ਦੀ ਗੱਲ ਹੁੰਦੀ ਹੈ, ਚਾਹੇ ਪੰਜਾਬ ਤੋਂ ਬਾਹਰ ਦੀ ਗੱਲ ਹੁੰਦੀ ਹੈ। ਪਰ ਇਹ ਦੇਖ ਸਕਦੇ ਹੋ ਕਿ ਹਰ ਪਾਸੇ ਅੱਜ ਟਰਾਲੀਆਂ ਤੇ ਝੂਲਦੇ ਹੋਏ ਨਿਸ਼ਾਨ ਜਿਹੜੇ ਆ ਟਰਾਲੀਆਂ ਦੇ ਉੱਤੇ ਲੱਗੇ ਹੋਏ ਆ। ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਸ ਸੰਗਤ ਨੇ ਸ਼ਾਨ ਵਧਾਈ ਹੈ ਮੇਲੇ ਦੀ ਤੇ 500 ਤੋਂ ਜ਼ਿਆਦਾ ਸੰਗਤ ਜਿਹੜੀ ਹੈ ਰਤੀਏ ਤੋਂ ਇੱਥੇ ਪਹੁੰਚੀ ਹੈ। ਫਿਲਹਾਲ ਜੇਕਰ ਗੱਲ ਕਰਦੇ ਹਾਂ ਤਾਂ ਅੰਮ੍ਰਿਤਸਰ ਦੀ ਹੀ ਸੰਗਤ ਇੰਨੀ ਬਹੁਤ ਹੈ, ਪਰ ਅੰਮ੍ਰਿਤਸਰ ਤੋਂ ਇਲਾਵਾ ਦੂਰ ਦਰਾਡਿਆਂ ਤੋਂ ਸੰਗਤਾਂ Baba Budha Sahib ਜੀ ਵਿਖੇ ਪਹੁੰਚ ਰਹੀਆਂ ਤੇ ਜਿਵੇਂ ਹੁਣੇ ਗੱਲਬਾਤ ਕੀਤੀ, ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਸਾਡੇ ਮਾਪੇ ਨੇ ਅਰਦਾਸ ਕਰਕੇ ਸਾਨੂੰ Baba Budha Sahib ਜੀ ਦੇ ਸਥਾਨ ਤੋਂ ਪ੍ਰਾਪਤੀ ਲਿੱਤੀ ਹੈ ਸਾਡੀ। ਸੋ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅੱਜ ਵੀ ਲੋਕ ਆਪਣੇ ਸੰਗਤ ਸਾਡੀ ਅਸਥਾਨਾਂ ਦੇ ਨਾਲ ਪੂਰੇ ਦਿਲੋਂ ਤੇ ਤਨ ਮਨ ਤੋਂ ਜੁੜੀ ਹੋਈ ਹੈ।
ਸੋ ਖਾਸ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।